ਕੀ ਹੋ ਗਿਆ?
ਮੈਂ ਵੀ ਬੜਾ ਵੱਡਾ ਸ਼ਾਇਰ ਆ, ਸ਼ਾਇਰੀ ਸੁਣਾਉਣਾ ਤੁਹਾਨੂੰ। ਨਵਾਂ ਨਵਾਂ ਮੇਰੇ ਦਿਲ ਵਿੱਚ ਪਿਆਰ ਸੀਗਾ ਉੱਠਿਆ, ਉਹਨੇ ਮੇਰਾ ਚੈਨ ਵੈਨ ਸਭ ਸੀ ਲੁੱਟਿਆ।
ਅੱਛਾ ਜੀ।
ਚਿੱਟੇ ਦਿਨ ਤੜਕੇ ਉਹਨੂੰ ਗਿਆ ਮੈਂ ਉਹਦੇ ਘਰ ਮਿਲਣ, ਉਹਦੇ ਭਰਾਵਾਂ ਨੇ ਮੈਨੂੰ ਬੜਾ ਸੀਗਾ ਕੁੱਟਿਆ। ਬੇਹੋਸ਼ ਹੋਏ ਨੂੰ ਜਦੋਂ ਦਿਨੇ ਹੋਸ਼ ਆਈ, ਉਹਦੇ ਭਰਾਵਾਂ ਨੇ ਤੇ ਮੈਨੂੰ ਰੂੜੀ ਤੇ ਸੀ ਸੁੱਟਿਆ।
ਬਹੁਤ ਮਾੜਾ ਹੋਇਆ।
ਇੰਨੀ ਮਾੜੀ ਕਿਸੇ ਨਾਲ ਹੋ ਨਹੀਂ ਸਕਦੀ।
ਇਹ ਜੋ ਤੁਸੀਂ ਸ਼ਾਇਰੀ ਬੋਲ ਰਹੇ ਹੋ ਨਾ, ਉਹਨੂੰ ਠੀਕ ਕਰ ਸਕਦੇ ਹੋ ਵੈਸੇ। ਮੈਂ ਦੱਸਾਂ ਕਿਵੇਂ?
ਕਿਵੇਂ ਕਰਾਂ?
ਸਾਡੀ ਨਾ ਫਿਲਮ ਆਈ ਆ, ਥੀਏਟਰ 'ਚ ਲੱਗੀ ਆ, ਸ਼ਾਇਰ। ਉਹ ਤੁਸੀਂ ਜਾ ਕੇ ਦੇਖੋ ਤੇ ਮੈਨੂੰ ਲੱਗਦਾ ਜੇ ਤੁਸੀਂ ਕੁਝ ਮਤਲਬ ਬਿਹਤਰ ਬੋਲੋਗੇ ਤਾਂ ਸ਼ਾਇਦ ਤੁਹਾਨੂੰ ਕੁੱਟਮਾਰ ਨਹੀਂ ਖਾਣੀ ਪਊਗੀ, ਹੈ ਨਾ?
ਸਲਾਹ ਤਾਂ ਤੁਹਾਡੀ ਸਹੀ ਆ। ਲਓ ਜੀ, ਮੈਂ ਤੇ ਅੱਜ ਚੱਲਿਆ ਜੇ ਵੇਖਣ, ਤੁਸੀਂ ਵੀ ਲੇਟ ਨਾ ਹੋਵੋ, ਤੁਸੀਂ ਵੀ ਵੇਖਣ ਜਾਓ ਸ਼ਾਇਰੀ।
ਸ਼ਾਇਰ।
ਸ਼ਾਇਰ, ਸੌਰੀ, ਸ਼ਾਇਰ, ਸ਼ਾਇਰ, ਸ਼ਾਇਰ। ਉਹ ਸ਼ਾਇਰੀ ਨਿਕਲਦੀ ਹੈ ਨਾ, ਫਿਰ ਸ਼ਾਇਰੀ ਛੱਡਣੀ ਪੈਣੀ ਆ, ਸ਼ਾਇਰ ਵੇਖਣੀ ਪੈਣੀ ਆ।